ਦਲਜੀਤ ਸਿੰਘ ਜੀ, Amritsar ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਛੇੜਛਾੜ ਦੀ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ BJP ਲੀਡਰ ਵਿਜੇ ਸਾਂਪਲਾ ਵੱਲੋਂ ਇੱਕ ਬਿਆਨ, ਇੱਕ ਲਿਖਤੀ ਬਿਆਨ ਜਾਰੀ ਕੀਤਾ ਗਿਆ। ਉਹਨਾਂ ਨੇ ਇਸ ਸਾਰੇ ਦੇ ਪਿੱਛੇ ਐਸਜੀਪੀਸੀ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਸਪਸ਼ਟੀਕਰਨ ਮੰਗਿਆ। ਉਹਨਾਂ ਨੇ ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਬਿਆਨ ਨੂੰ, ਜੋ ਕਹ ਲਓ ਕਿ ਉਹਨਾਂ ਦੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਟੈਚੂ ਨਾਲ ਜੋ ਛੇੜਖਾਨੀ ਹੋਈ ਹੈ ਉਸ ਤੋਂ ਬਾਅਦ?
ਦੇਖੋ, ਬਹੁਤ ਹੀ ਭੜਕਾਹਟ ਵਾਲਾ ਬਿਆਨ ਜਿਹੜਾ ਹੈਗਾ ਵਿਜੇ ਸਾਂਪਲਾ ਹੋਰਾਂ ਵੱਲੋਂ ਦਿੱਤਾ ਗਿਆ। ਇਹ ਬਿਆਨ ਦਾ ਸਿੱਧਾ ਸਾਦਾ ਮਤਲਬ ਬਣਦਾ ਹੈ ਕਿ ਦਲਿਤਾਂ ਅਤੇ ਸਿੱਖਾਂ ਦੇ ਵਿੱਚ ਪਾੜਾ ਪਾਇਆ ਜਾ ਸਕੇ ਤੇ ਇੱਕ ਦੂਸਰੇ ਦੇ ਵਿਰੁੱਧ ਹੋ ਕੇ ਤੇ ਮਾਰ ਕੁਟਾਈ ਸ਼ੁਰੂ ਕਰ ਦੇਣ। ਸੋ ਇੱਕ ਲੀਡਰ ਹੋਣ ਦੇ ਨਾਤੇ, ਲੀਡਰ ਉਹ ਹੁੰਦਾ ਜਿਹੜਾ ਲੋਕਾਂ ਲੋਕਾਂ ਨੂੰ ਲੀਡ ਕਰਦਾ ਹੈ, ਮਤਲਬ ਕਹਿਣ ਦਾ ਵੀ ਲੋਕ ਉਹਦੇ ਪਿੱਛੇ ਹੋ ਕੇ ਤੁਰਦੇ ਨੇ, ਸੋ ਫਿਰ ਇੱਕ ਲੀਡਰ ਬਣਦਾ। ਤੇ ਕਮਿਊਨਿਟੀ ਦੇ ਐਸੇ ਲੀਡਰ ਹੋਣੇ ਕਿਤੇ ਨਾ ਕਿਤੇ ਸਾਡੇ ਲਈ ਬਹੁਤ ਘੱਟ ਹੈ, ਕਿਉਂਕਿ ਇਹ ਇਹੋ ਜਿਹੇ ਲੋਕ ਭੜਕਾਊ ਬਿਆਨ ਦੇ ਕੇ ਕਦੇ ਵੀ ਕਿਸੇ ਦੇ ਨਾਲ ਵੈਰ ਪਵਾ ਸਕਦੇ ਆ, ਜੋ ਕਿ ਪਿਛਲੇ ਸਮਿਆਂ ਦੇ ਵਿੱਚ ਵੀ ਹੁੰਦਾ ਰਿਹਾ। ਸੋ BJP ਦੀ ਜਿਹੜੀ ਖੇਡ ਚੱਲ ਰਹੀ ਹੈ ਉਹ ਪੂਰੇ ਭਾਰਤ ਦੇ ਵਿੱਚ ਇਸ ਤਰ੍ਹਾਂ ਦੀ ਹੈ। ਤੁਸੀਂ ਦੇਖੋ, ਮੁਸਲਮਾਨਾਂ ਦੇ ਖਿਲਾਫ ਵੀ ਕਿੱਡਾ ਇੱਕ ਮੰਜ਼ਰ ਬਣਾਇਆ ਗਿਆ ਪੂਰੀ ਪੂਰੇ ਭਾਰਤ ਦੇ ਵਿੱਚ, ਫਿਰ ਉਹਨਾਂ ਦੀ ਮਾਰ ਕਟਾਈ, ਕਤਲੇਆਮ, ਕਤਲ ਹੋਏ, ਦਾੜੀਆਂ ਪੁੱਟੀਆਂ ਗਈਆਂ, ਸੋ ਬੜਾ ਕੁਝ ਹੁੰਦਾ। ਹੁਣ ਪੰਜਾਬ ਦੇ ਵਿੱਚ ਜਦੋਂ BJP ਦੇ ਪੈਰ ਲੱਗਣ ਦਾ ਨਾਮ ਨਹੀਂ ਲੈ ਰਹੇ, ਤਾਂ ਹੁਣ ਇਹਨੂੰ ਹਊਆ ਬਣਾਇਆ ਜਾ ਰਿਹਾ ਬੜੀ ਸਕੀਮ ਦੇ ਨਾਲ। ਹੁਣ ਕੀ ਕੀਤਾ ਜਾ ਰਿਹਾ? BJP ਲੀਡਰਸ਼ਿਪ ਸੋਚਦੀ ਹੈ ਕਿ ਅਸੀਂ ਸਿੱਖਾਂ ਤੇ ਦਲਿਤਾਂ ਦੇ ਵਿੱਚ ਪਾੜਾ ਪਾਈਏ ਤੇ ਉਸ ਤੋਂ ਬਾਅਦ ਵੋਟ ਬੈਂਕ ਜਿਹੜਾ ਹੈਗਾ ਉਹ ਹਾਸਲ ਕਰੀਏ, ਚਾਹੇ ਦਲਿਤਾਂ ਵਾਲਾ ਹੋਵੇ ਜਾਂ ਫਿਰ ਸਿੱਖਾਂ ਵਾਲਾ। ਸੋ ਹੁਣ ਵਿਜੇ ਸਾਂਪਲਾ ਹੋਰਾਂ ਦਾ ਬੜਾ ਸ਼ਰਮਨਾਕ ਬਿਆਨ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਜਵਾਬ ਦਿਓ, ਮਤਲਬ ਕਿ ਇਹ ਗਲਿਆਰੇ ਦੇ ਵਿੱਚ ਹੋਈ ਹੈ, ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਲੱਗੇ ਹੋਏ ਬੁੱਤ ਦੇ ਨਾਲ ਛੇੜਖਾਨੀ ਹੋਈ ਹੈ ਤੇ ਸ਼੍ਰੋਮਣੀ ਕਮੇਟੀ ਇਸ ਗੱਲ ਦਾ ਜਵਾਬ ਦੇਵੇ। ਪੋਸਟ ਵੀ ਪਾਈ ਗਈ ਹੈ ਹਿੰਦੀ ਦੇ ਵਿੱਚ, ਤਾਂ ਕਿ ਦੂਸਰੀਆਂ ਸਟੇਟਾਂ ਦੇ ਵਿੱਚ ਵਸਣ ਵਾਲਾ ਦਲਿਤ ਭਾਈਚਾਰਾ ਜਿਹੜਾ ਉਹ ਵੀ ਪੜ੍ਹ ਸਕੇ ਤੇ ਉਹਨਾਂ ਦੇ ਮਨਾਂ ਦੇ ਵਿੱਚ ਵੀ ਸਿੱਖਾਂ ਦੇ ਖਿਲਾਫ ਰੋਹ ਪੈਦਾ ਹੋਵੇ ਕਿ ਭਾਈ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਲੱਗੀ ਲੱਗਿਆ ਹੋਇਆ ਬੁੱਤ ਸੀ ਡਾਕਟਰ ਅੰਬੇਡਕਰ ਦਾ ਤੇ ਉਹਦੇ ਨਾਲ ਛੇੜਖਾਨੀ ਹੋਈ ਹੈ, ਇਹਦਾ ਮਤਲਬ ਸਿੱਖਾਂ ਨੇ ਕੀਤੀ ਹੈ। ਯਾਨੀ ਕਿ ਇੱਕ ਅੰਮ੍ਰਿਤਸਰ ਸ਼ਹਿਰ ਵੀ ਸਿੱਖਾਂ ਦੇ ਨਾਂ ਨਾਲ ਵੱਜਦਾ, ਕਿਉਂਕਿ ਅੰਮ੍ਰਿਤਸਰ ਮੇਨ ਧੁਰਾ ਹੈ ਸਿੱਖੀ ਦਾ। ਸੋ ਉੱਥੇ ਜਦੋਂ ਇਹੋ ਜਿਹੀ ਕੋਈ ਘਟਨਾ ਵਾਪਰ ਗਈ ਤਾਂ ਉਹਨੂੰ ਸਿੱਖਾਂ ਦੇ ਨਾਲ ਜੋੜ ਕੇ ਜਿਹੜਾ ਵਿਜੇ ਸਾਂਪਲਾ ਹੋਰੀ ਦੱਸ ਰਹੇ ਨੇ। ਸੋ ਸ਼੍ਰੋਮਣੀ ਕਮੇਟੀ ਨੇ ਇਹਦੇ ਵਿੱਚ ਬੜਾ ਵਧੀਆ ਬਿਆਨ ਜਿਹੜਾ ਜਾਰੀ ਕਰਕੇ ਜਵਾਬ ਦੇ ਰੂਪ ਦੇ ਵਿੱਚ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਗਲਿਆਰੇ ਦੇ ਵਿੱਚ ਨਹੀਂ ਹੈ, ਬਲਕਿ ਸ਼੍ਰੀ ਦਰਬਾਰ ਸਾਹਿਬ ਤੋਂ ਇੱਕ ਕਿਲੋਮੀਟਰ ਦੂਰ ਇਹ ਲੱਗਿਆ ਹੋਇਆ ਬੁੱਤ ਹੈਗਾ। ਉਹਨਾਂ ਨੇ ਨਾਲ ਇੱਕ ਮੈਪ ਵੀ ਜਾਰੀ ਕੀਤਾ, ਉਹਦੇ ਉੱਤੇ ਉਹਨਾਂ ਨੇ ਗੂਗਲ ਮੈਪ ਜਾਰੀ ਕੀਤਾ ਕਿ ਦੇਖੋ ਕਿੱਥੋਂ ਲੈ ਕੇ ਕਿੱਥੇ ਤੱਕ ਇਹ ਜਾਂਦਾ ਹੈ ਤੇ ਕਿੰਨੇ ਕਿਲੋਮੀਟਰ ਬਣਦਾ, ਕਿੰਨੇ ਮੀਟਰ ਬਣਦਾ। ਸੋ ਉਹਨਾਂ ਨੇ ਕਿਹਾ ਕਿ ਵਿਜੇ ਸਾਂਪਲਾ ਦਾ ਇਹ ਭੜਕਾਊ ਬਿਆਨ ਹੈਗਾ ਜੋ ਕਿ ਬਹੁਤ ਨਿੰਦਣਯੋਗ ਹੈਗਾ ਤੇ ਪੂਰੀ ਸਿੱਖ ਕੌਮ ਨੂੰ ਵੀ ਨਿੰਦਿਆ ਕਰਨੀ ਚਾਹੀਦੀ ਹੈ, ਈਵਨ ਕਿ ਦਲਿਤ ਭਾਈਚਾਰੇ ਨੂੰ ਵੀ ਨਿੰਦਿਆ ਕਰਨੀ ਚਾਹੀਦੀ ਹੈ ਕਿ ਤੁਸੀਂ ਬਿਨਾਂ ਸੋਚਿਆਂ ਸਮਝਿਆਂ ਭਈ ਸਿੱਖਾਂ ਦੇ ਉੱਤੇ ਮੜ ਰਹੇ ਹੋ। ਕੱਲ ਨੂੰ ਸਿੱਖਾਂ ਦੇ ਖਿਲਾਫ ਦਲਿਤ ਭਾਈਚਾਰੇ ਦੇ ਜਿਹੜੇ ਮਨਾਂ ਦੇ ਵਿੱਚ ਇੱਕ ਜ਼ਹਿਰ ਜਿਹੜਾ ਹੈਗਾ ਉਹ ਬੈਠ ਜਾਊਗਾ ਕਿ ਭਾਈ ਡਾਕਟਰ ਸਾਹਿਬ ਦੇ ਬੁੱਤ ਦੇ ਨਾਲ ਛੇੜਖਾਨੀ ਕੀਤੀ ਗਈ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ, ਇਹਦਾ ਮਤਲਬ ਸਿੱਖ ਜ਼ਿੰਮੇਵਾਰ ਨੇ। ਸੋ BJP ਬੜੇ ਲੰਬੇ ਸਮੇਂ ਤੋਂ ਕੋਸ਼ਿਸ਼ਾਂ ਕਰਦੀ ਆ ਰਹੀ ਹੈ ਕਿ ਪੰਜਾਬ ਤੇ ਕਾਬਜ ਕਿਵੇਂ ਹੋਇਆ ਜਾ ਸਕੇ। ਇਹਨਾਂ ਦੇ ਪੈਰ ਨਹੀਂ ਲੱਗ ਰਹੇ, ਇਹਨਾਂ ਦੀ ਲੀਡਰਸ਼ਿਪ ਜਿੱਤ ਨਹੀਂ ਰਹੀ, ਇਹਨਾਂ ਦੇ ਮੈਂਬਰ ਭਾਵੇਂ ਚਾਹੋ ਚਾਹੇ ਵਿਧਾਨ ਸਭਾ ਦੀਆਂ ਚਾਹੇ ਲੋਕ ਸਭਾ ਦੀਆਂ ਚੋਣਾਂ, ਸੋ ਉਹਦੇ ਵਿੱਚ ਇਹਨਾਂ ਨੂੰ ਸਿੱਧੇ ਤੌਰ ਦੇ ਉੱਤੇ ਕੋਈ ਵੋਟ ਬੈਂਕ ਜਿਹੜਾ ਹੈਗਾ ਉਹ ਨਜ਼ਰ ਨਹੀਂ ਆ ਰਿਹਾ, ਤੇ ਹੁਣ ਭੜਕਾਹਟ ਪੈਦਾ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਪਰ ਤੁਹਾਨੂੰ ਪਤਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਆਪਾਂ ਇਹੀ ਕਹਿ ਲਈਏ ਕਿ ਪਿਛਲੇ ਜਦੋਂ ਦਾ ਕਹਿਣ ਵਾਲੀ ਕਹਿਣ ਨੂੰ ਆਜ਼ਾਦੀ ਆਈ ਹੈ ਆਪਣੇ ਭਾਰਤ ਨੂੰ, ਸੋ ਉਸ ਵੇਲੇ ਤੋਂ ਲੈ ਕੇ ਅੱਜ ਤੱਕ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਕਦੀ ਵੀ ਫਿਰਕਿਆਂ ਦੇ ਵਿੱਚ ਕਦੀ ਇੱਕ ਦੂਸਰੇ ਦੇ ਤਣਾਅ ਨਹੀਂ ਪੈਦਾ ਹੋਇਆ, ਕੋਈ ਮਾਰ ਕਟਾਈ ਨਹੀਂ ਹੋਈ, ਕੋਈ ਦੰਗੇ ਨਹੀਂ ਹੋਏ ਆਪਸ ਦੇ ਵਿੱਚ। ਬੇਸ਼ੱਕ ਚੁਰਾਸੀ ਦਾ ਸਮਾਂ ਸੀ ਜਦੋਂ ਬਾਹਰਲੀਆਂ ਸਟੇਟਾਂ ਦੇ ਵਿੱਚ, ਦਿੱਲੀ ਦੇ ਵਿੱਚ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਪਰ ਪੰਜਾਬ ਦੇ ਵਿੱਚ ਕਿਸੇ ਸਿੱਖ ਨੇ, ਕੋਈ ਸਿੱਖਾਂ ਦੇ ਕਿਸੇ ਹਜੂਮ ਨੇ ਕਿਸੇ ਹਿੰਦੂ ਭਰਾ ਨੂੰ ਨਿਸ਼ਾਨਾ ਨਹੀਂ ਬਣਾਇਆ ਜਾਂ ਫਿਰ ਕਿਸੇ ਦਲਿਤ ਭਰਾ ਨੂੰ ਨਿਸ਼ਾਨਾ ਨਹੀਂ ਬਣਾਇਆ। ਈਵਨ ਕਿ ਦਲਿਤ ਭਰਾ ਜਿਹੜੇ ਸਾਡੇ ਨੇ, ਉਹਨਾਂ ਦਾ ਦੂਸਰੀਆਂ ਸਟੇਟਾਂ ਦੇ ਵਿੱਚ ਕਿੰਨਾ ਬੁਰਾ ਹਾਲ ਕੀਤਾ ਜਾਂਦਾ। ਜੇਕਰ ਕੋਈ ਘੋੜੀ ਦੇ ਉੱਤੇ ਚੜ੍ਹ ਜਾਂਦਾ, ਜੇ ਕੋਈ ਸਿਹਰਾ ਲਾ ਲੈਂਦਾ, ਕਲਗੀ ਲਾ ਲੈਂਦਾ ਆਪਣੇ ਵਿਆਹ ਦੇ ਉੱਤੇ, ਤਾਂ ਉਹਨੂੰ ਕਿਵੇਂ ਜੁੱਤੀਆਂ ਦੇ ਵਿੱਚ ਪਾਣੀ ਪਿਆਇਆ ਜਾਂਦਾ, ਜੁੱਤੀਆਂ ਦੇ ਵਿੱਚ ਪਾਣੀ ਪਿਆਇਆ ਜਾਂਦਾ, ਮਾਰ ਕਟਾਈ ਤੱਕ ਕੀਤੀ ਜਾਂਦੀ ਹੈ। ਬਲਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਪੰਜਾਬ ਦੇ ਵਿੱਚ ਦਲਿਤ ਭਰਾ ਘੋੜੀ ਦੇ ਉੱਤੇ ਵੀ ਚੜ੍ਹਦੇ ਨੇ, ਪੱਗਾਂ ਵੀ ਸਿਰਾਂ ਦੇ ਉੱਤੇ ਬੰਨ੍ਹਦੇ ਆ ਤੇ ਉਹ ਸਿੱਖ ਹੋਣ ਤੇ ਮਾਣ ਵੀ ਕਰਦੇ ਨੇ, ਜਿਹੜੇ ਕੁਝ ਸਿੱਖ ਹੈਗੇ ਨੇ। ਸੋ ਦੂਸਰੇ ਜਿਹੜੇ ਆਪਾਂ ਕਹੀਏ ਵੀ ਹੋਰ ਜਿਹੜੇ ਦਲਿਤ ਭਰਾ ਸਾਡੇ ਹੈਗੇ ਆ, ਸੋ ਉਹਨਾਂ ਨੂੰ ਵੀ ਕਿਸੇ ਤਰੀਕੇ ਦੀ ਵੀ ਕੋਈ ਬੰਦਿਸ਼ ਪੰਜਾਬ ਦੇ ਵਿੱਚ ਨਹੀਂ ਹੈ। ਬਣਦਾ ਮਾਣ ਸਨਮਾਨ ਜਿਹੜਾ ਹੈਗਾ ਉਹ ਸਾਰਿਆਂ ਨੂੰ ਦਿੱਤਾ ਜਾਂਦਾ। ਕੁੱਲ ਮਿਲਾ ਕੇ ਇਹ ਕਹੀਏ ਕਿ ਪੰਜਾਬ ਦੇ ਵਿੱਚ ਸਾਰੇ ਭਾਈਚਾਰੇ ਬੜੇ ਖੁਸ਼ੀ ਦੇ ਨਾਲ ਰਹਿ ਰਹੇ ਨੇ, ਚਾਹੇ ਹਿੰਦੂ ਹੋਣ, ਸਿੱਖ ਹੋਣ, ਮੁਸਲਮਾਨ ਹੋਣ ਜਾਂ ਫਿਰ ਦੂਸਰੇ ਹੋਣ। ਹਾਂ, ਇੱਕ ਦਾ ਇੱਕ ਚੀਜ਼ ਜਿਹੜੀ ਹੈਗੀ ਉਹ ਸਿੱਖ ਵਿਰੋਧ ਕਰਦੇ ਨੇ, ਜਿਹੜੀ ਕਨਵਰਜ਼ਨ ਹੁੰਦੀ ਹੈ, ਕਨਵਰਜ਼ਨ ਜਿਹੜੀ ਕੀਤੀ ਜਾ ਰਹੀ ਨਕਲੀ ਪਾਸਟਰਾਂ ਵੱਲੋਂ, ਉਹਦਾ ਸਿੱਖ ਜ਼ਰੂਰ ਵਿਰੋਧ ਕਰਦੇ ਆ। ਤੇ ਦੂਸਰਾ ਵਿਰੋਧ ਉਹਦਾ ਹੁੰਦਾ ਜਿਹੜਾ ਗੁਰੂ ਘਰਾਂ ਦੇ ਉੱਤੇ ਚੜ੍ਹ ਕੇ ਆਵੇ, ਜਿਹੜਾ ਸਿੱਖਾਂ ਦੇ ਖਿਲਾਫ ਬਿਆਨ ਦੇਵੇ, ਜਿਹੜਾ ਸਿੱਖ ਯੋਧਿਆਂ ਦੇ ਖਿਲਾਫ ਬਿਆਨ ਦੇਵੇ। ਜਿਵੇਂ ਆ ਅਖੌਤੀ ਸ਼ਿਵ ਸੈਨਾ ਵਾਲੇ ਜਿਹੜੇ ਨੇ, ਉਹ ਕਦੇ ਦਰਬਾਰ ਸਾਹਿਬ ਦੇ ਅਟੈਕ ਨੂੰ ਜਿਹੜਾ ਹੈਗਾ ਜਸਟੀਫਾਈ ਕਰਦੇ ਬਿਆਨ ਦਿੰਦੇ ਨੇ, ਕਦੀ ਸੰਤ ਜਰਨੈਲ ਸਿੰਘ ਦੇ ਖਿਲਾਫ, ਕਦੀ ਸਾਡੇ ਯੋਧਿਆਂ ਦੇ ਖਿਲਾਫ ਬੋਲਦੇ ਆ। ਸੋ ਸਿੱਖਾਂ ਦੀ ਟੱਕਰ ਉਹਨਾਂ ਨਾਲ ਜ਼ਰੂਰ ਹੁੰਦੀ ਹੈ। ਪਰ ਜੇ ਦਲਿਤ ਭਾਈਚਾਰੇ ਦੇ ਨਾਲ ਗੱਲ ਕਰੀਏ, ਡਾਕਟਰ ਅੰਬੇਡਕਰ ਸਾਹਿਬ ਦੇ ਨਾਲ ਗੱਲ ਕਰੀਏ, ਤਾਂ ਸਿੱਖਾਂ ਦਾ ਕੋਈ ਵੀ ਐਸਾ ਰੌਲਾ ਜਿਹੜਾ ਹੈ ਉਹ ਨਹੀਂ ਹੈਗਾ। ਜੇ ਕਿਸੇ ਨੇ ਬੁੱਤ ਦੇ ਨਾਲ ਛੇੜਖਾਨੀ ਕੀਤੀ ਹੈ, ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਇਹ ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਕਿ ਭਾਈ ਇਹ ਬਿਆਨ ਕਿਹੋ ਜਿਹੇ ਦੇ ਰਹੇ ਨੇ। ਦੋ ਧਰਮਾਂ ਦੇ ਵਿੱਚ, ਦੋ ਫਿਰਕਿਆਂ ਦੇ ਵਿੱਚ ਅੱਗ ਲਾਉਣ ਵਾਲਾ ਬਿਆਨ ਜਿਹੜਾ ਵਿਜੇ ਸਾਂਪਲਾ ਹੋਰਾਂ ਨੇ ਦਿੱਤਾ ਹੈ, ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਕੀਤਾ ਸੀਗਾ ਇੱਕ ਵਾਰੀ।
ਜਦੋਂ ਇੱਕ ਦਲਿਤ ਸਿੱਖ ਵੱਲੋਂ, ਇੱਕ ਅੰਮ੍ਰਿਤਧਾਰੀ ਸਿੱਖ ਸੀ ਜੋ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਸੀ, ਉਹਦੇ ਕੋਲੋਂ ਗੁਰਦੁਆਰੇ ਦੇ ਵਿੱਚ ਅਰਦਾਸ ਕਰਵਾ ਦਿੱਤੀ ਗਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤੇ ਇੱਕ ਹੋਰ ਕਿਸੇ ਦੀ ਅਰਦਾਸ ਜਿਹੜੀ ਉਹ ਕਰਵਾ ਦਿੱਤੀ ਗਈ। ਸੋ ਉਸ ਵੇਲੇ ਸਿੱਖਾਂ ਨੇ ਵਿਰੋਧ ਕੀਤਾ ਸੀ ਤੇ ਵਿਜੇ ਸਾਂਪਲਾ ਨੇ ਉਸ ਵੇਲੇ ਵੀ ਇੱਕ ਭੜਕਾਊ ਬਿਆਨ ਜਿਹੜਾ ਉਹ ਦਿੱਤਾ ਸੀਗਾ। ਸੋ ਇਹ ਇਹੋ ਜਿਹੇ ਲੀਡਰ ਜਿਹੜੇ ਨੇ ਭਾਈ, ਇਹ ਤਾਂ ਇਹ ਵੀ ਗੁਰੇਜ਼ ਕਰੋ ਕਿ ਇਹਨਾਂ ਨੂੰ ਅੱਗੇ ਲਿਆਉਂਦੇ ਹੋ ਤੁਸੀਂ, ਵੋਟਾਂ ਪਾਉਂਦੇ ਹੋ। ਸੋ ਵੋਟਾਂ ਪਵਾ ਕੇ ਤੇ ਆਪਣਾ ਹੀ ਜੇ ਕਹੀਏ ਵੀ ਨੁਕਸਾਨ ਕਰ ਰਹੇ ਹੋ। ਕੱਲ ਨੂੰ ਕੋਈ ਪੰਜਾਬ 'ਚ ਮਾਹੌਲ ਖਰਾਬ ਹੁੰਦਾ ਤਾਂ ਵਿਜੇ ਸਾਂਪਲਾ ਹੋਰੀ ਤੇ ਸਿਕਿਉਰਿਟੀ ਦੇ ਵਿੱਚ ਇਹਨਾਂ ਕੋਲ ਵੱਡੀ ਸਿਕਿਉਰਿਟੀ ਹੋਏਗੀ, ਬੁਲਟ ਪ੍ਰੂਫ ਕਾਰਾਂ ਹੋਣਗੀਆਂ, ਕੋਠੀਆਂ ਹੋਣਗੀਆਂ, ਬੰਗਲੇ ਹੋਣਗੇ। ਸੋ ਇਹਨਾਂ ਨੂੰ ਤੇ ਆਂਚ ਨਹੀਂ ਆਉਣੀ, ਪਰ ਆਮ ਜਨਤਾ ਦਾ ਜਿਹੜਾ ਹੈਗਾ ਉਹ ਨੁਕਸਾਨ ਹੋਣਾ। ਸੋ ਐਸੇ ਲੀਡਰਾਂ ਨੂੰ ਵੀ ਜਿਹੜਾ ਹੈਗਾ ਉਹ ਉਹ ਮਤਲਬ ਕਿ ਹੁਣ ਮੈਂ ਇਹੀ ਕਹਿਣਾ ਪੰਜਾਬ ਸਰਕਾਰ ਨੂੰ ਵੀ ਕਿ ਭਾਈ ਇਹਨਾਂ ਦੇ ਉੱਤੇ ਕੇਸ ਦਰਜ ਕਰੋ ਕਿ ਇਹ ਭੜਕਾਊ ਬਿਆਨ ਇਹਨਾਂ ਨੇ ਦਿੱਤਾ ਹੈ ਬਿਨਾਂ ਜਾਣ ਜਾਣ ਆਪਣੇ ਇਨਵੈਸਟੀਗੇਸ਼ਨ ਤੋਂ। ਜਿਹੜਾ ਬਿਨਾਂ ਇਨਵੈਸਟੀਗੇਸ਼ਨ ਤੋਂ ਇਹ ਬਿਆਨ ਜਿਹੜਾ ਹੈਗਾ ਇਹਨਾਂ ਵੱਲੋਂ ਦਿੱਤਾ ਗਿਆ, ਇਹ ਬੜਾ ਨਿੰਦਣਯੋਗ ਹੈਗਾ, ਸਾਰਿਆਂ ਨੂੰ ਇਹਦੀ ਨਿੰਦਾ ਕਰਨੀ ਚਾਹੀਦੀ ਹੈ।